ਔਰ ਅੱਜ ਤੁਸੀਂ ਦਰਸ਼ਨ ਜਿਹੜੇ ਕਰ ਰਹੇ ਹੋ ਨਾ, ਇਹ ਆਲੇ ਦੁਆਲੇ ਜਿਹੜਾ ਤੁਸੀਂ ਦੇਖ ਰਹੇ ਹੋ, ਇੱਥੋਂ ਦਾ ਇਤਿਹਾਸ ਬਹੁਤ ਵੱਡਾ ਹੈ।
ਹੂੰ
ਇੱਥੋਂ ਕੋਈ ਵੀ ਇਹੋ ਜਿਹਾ ਮਤਲਬ ਬੰਦਾ ਨਹੀਂ ਨਿਰਾਸ਼ ਹੋ ਕੇ ਜਾਂਦਾ। ਇਸ ਘਰ 'ਚ ਜਿਹੜਾ ਆ ਗਿਆ ਨਾ, ਦਸਵੇਂ ਪਾਤਸ਼ਾਹ ਦੇ ਝੋਲੀਆਂ ਭਰ ਕੇ ਜਾਂਦਾ। ਇੱਥੇ ਆਇਆ ਕਰੋ ਆਪਣੇ ਬੱਚਿਆਂ ਨੂੰ ਲੈ ਕੇ ਜਦੋਂ ਵੀ ਅਨੰਦਪੁਰ ਸਾਹਿਬ ਆਉਂਦੇ ਜੇ, ਔਰ ਆਪਣੀਆਂ ਵਿਰਾਸਤਾਂ ਜਿਹੜੀਆਂ ਵਾ ਉਹ ਜ਼ਰੂਰ ਇੱਥੇ ਜਿਹੜਾ ਆਪਾਂ ਆਲਾ ਦੁਆਲਾ ਦੇਖ ਕੇ ਉਹਨਾਂ ਨੂੰ ਦੱਸਿਆ ਕਰੀਏ ਆਪਣੇ ਬੱਚਿਆਂ ਨੂੰ ਵੀ ਸਾਡਾ ਇਤਿਹਾਸ ਕਿੱਡਾ ਵੱਡਾ ਵਾ।
ਹੂੰ
ਸਾਡਾ ਵੀ ਫਰਜ਼ ਹੈ ਇੱਕ ਸਿੱਖ ਹੋਣ ਦੇ ਨਾਤੇ ਦੱਸਣਾ ਵੀ ਜਿੱਥੇ ਸੱਚੇ ਪਾਤਸ਼ਾਹ ਆਪ ਆਉਂਦੇ ਰਹੇ ਆ, ਪ੍ਰਸ਼ਾਦਾ ਛਕਾਉਂਦੇ ਰਹੇ ਆ, ਪੂਰਨ ਬ੍ਰਹਮ ਗਿਆਨੀ ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਕਰਦੇ ਰਹੇ ਆ।
ਹੂੰ ਹੂੰ।
ਵੀ ਇਹ ਪੰਜਾਬ ਤੇ ਲੱਗਦਾ ਹੀ ਨਹੀਂ ਆ, ਪਰ ਇਹ ਪੰਜਾਬ ਹੀ ਆ, ਅਨੰਦਪੁਰ ਸਾਹਿਬ ਦੀ ਧਰਤੀ ਆ।
ਹੂੰ
ਔਰ ਵਰਲਡ ਦੇ ਵਿੱਚ ਕੋਈ ਐਸੀ ਜਗ੍ਹਾ ਨਹੀਂ ਆ। ਹੋਣਗੇ ਦੇਸ਼ ਆਪਣੀ ਜਗ੍ਹਾ ਤੇ, ਪਰ ਸਾਡੇ ਲਈ ਸਾਡੇ ਬਾਪੂ ਦਾ ਵਸਾਇਆ ਹੋਇਆ ਜਿਹੜਾ ਨਗਰ ਹੈ, ਇਹੀ ਸਾਡੇ ਲਈ ਸਭ ਤੋਂ ਅਹ, ਵਿਰਾਸਤ ਵੱਡੀ ਆ ਸਾਡੀ। ਇਹ ਜਿਹੜੇ ਤੁਸੀਂ ਰਸਤਿਆਂ ਦੀ ਗੱਲ ਕੀਤੀ ਆ ਨਾ, ਇਹ ਰਸਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਜਿਹੜੇ ਘਰ ਦੇ ਇਹੋ ਜਿਹੇ ਸੋਹਣੇ ਬਣਾ ਦਿਆਂਗੇ, ਇਹ ਦੁਨੀਆ ਆਉਣ ਵਾਲੀ ਵੀ ਯਾਦ ਰੱਖੂਗੀ, ਸਤਿਗੁਰ ਕਿਰਪਾ ਕਰਨ ਕਿਤੇ।
ਹੂੰ ਖਾਲਸੇ ਦੀ ਜਨਮ ਭੂਮੀ ਤੇ ਮੌਜੂਦ ਆ, ਜਿੱਥੇ ਕਿ ਪੰਜ ਕਿਲਿਆਂ ਦੇ ਵਿੱਚੋਂ ਇੱਕ ਕਿਲੇ ਦੇ ਉੱਤੇ ਮੌਜੂਦ ਆ, ਜਿਸ ਨੂੰ ਕਿ ਤਾਰਾਗੜ੍ਹ ਕਿਲ੍ਹਾ ਜਿਹੜਾ ਹੈ ਉਹ ਦੇ ਨਾਮ ਤੇ ਜਾਣਿਆ ਜਾਂਦਾ ਹੈ, ਜਿਸ ਨੂੰ ਲੈ ਕੇ ਬਹੁਤ ਸਾਰਾ ਵੱਡਾ ਇਤਿਹਾਸ ਜਿਹੜਾ ਸੀ ਇੱਥੇ ਅ, ਜੋ ਹੈ ਲਿਖਿਆ ਗਿਆ ਹੈ। ਸੋਨੂ ਜੰਡਿਆਲਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਇਤਿਹਾਸ ਨੂੰ ਲੈ ਕੇ ਇਸ ਤਰ੍ਹਾਂ ਦੀਆਂ ਵਿਲੱਖਣ ਜਿਹੜੀਆਂ ਚੀਜ਼ਾਂ ਨੇ ਜਾਂ ਇਹ ਵਿਲੱਖਣ ਇਤਿਹਾਸ ਜਦੋਂ ਲੱਭਦੇ ਨੇ ਤੇ ਕਿਸ ਤਰ੍ਹਾਂ ਦਾ ਅਮ, ਜਿਹੜਾ ਮਹਿਸੂਸ ਹੁੰਦਾ ਹੈ। ਸੋਨੂ ਜੀ, ਕੀ ਕਹਿਣਾ ਚਾਹੋਗੇ? ਵਿਲੱਖਣ ਇਤਿਹਾਸ, ਪੰਜਾਂ ਕਿਲਿਆਂ ਦੇ ਵਿੱਚ ਇੱਕ ਕਿਲ੍ਹਾ, ਕੀ ਕਹਿਣਾ ਚਾਹੋਗੇ ਔਰ ਅਲੱਗ ਅਨੁਭਵ ਜਿਹੜਾ ਇੱਥੇ ਆ ਕੇ ਨਜ਼ਰ ਆ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਜੀ, ਆਪਾਂ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੰਜਾਂ ਕਿਲਿਆਂ ਵਿੱਚੋਂ ਪੰਜਵੇਂ ਕਿਲੇ ਕਿਲ੍ਹਾ ਤਾਰਾਗੜ੍ਹ ਵਿੱਚ ਖੜੇ ਹਾਂ ਔਰ ਇਹ ਖਾਲਸੇ ਦੀ ਜਨਮ ਭੂਮੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਦੇ ਬਿਲਕੁਲ ਹੀ ਨਜ਼ਦੀਕ ਆ। ਔਰ ਅੱਜ ਤੁਸੀਂ ਦਰਸ਼ਨ ਜਿਹੜੇ ਕਰ ਰਹੇ ਹੋ ਨਾ, ਇਹ ਆਲੇ ਦੁਆਲੇ ਜਿਹੜਾ ਤੁਸੀਂ ਦੇਖ ਰਹੇ ਹੋ, ਇੱਥੋਂ ਦਾ ਇਤਿਹਾਸ ਬਹੁਤ ਵੱਡਾ ਹੈ।
ਹੂੰ ਹੂੰ
ਇਤਿਹਾਸ ਬਹੁਤ ਵੱਡਾ ਇਸ ਕਰਕੇ ਮੈਂ ਕਹਿੰਦਾ ਵੀ ਦਸਵੇਂ ਪਾਤਸ਼ਾਹ ਦਾ ਸਭ ਤੋਂ ਪ੍ਰਿਯ ਕਿਲ੍ਹਾ ਸੀ ਇਹ।
ਹੂੰ।
ਔਰ ਇਸ ਕਿਲ੍ਹੇ ਤੇ ਮਹਾਰਾਜ ਸੱਚੇ ਪਾਤਸ਼ਾਹ ਪੰਜ ਸੌ ਬ੍ਰਹਮ ਗਿਆਨੀਆਂ ਨੂੰ ਅਨੰਦਪੁਰ ਸਾਹਿਬ ਤੋਂ ਆਪ ਪ੍ਰਸ਼ਾਦਾ ਛਕਾਉਣ ਆਉਂਦੇ ਸੀ।
ਹੂੰ।
ਔਰ ਇਸ ਕਿਲ੍ਹੇ ਨਾਲ ਬਹੁਤ ਲਗਾਵ ਸੀ ਗੁਰੂ ਸਾਹਿਬ ਦਾ। ਔਰ ਤੁਸੀਂ ਆਲੇ ਦੁਆਲੇ ਦੇਖ ਰਹੇ ਹੋ, ਜਦੋਂ ਅਸੀਂ ਨਾ ਮਤਲਬ ਵਿਖਾਉਂਦੇ ਆ ਵੀ ਆਹ ਦੇਸ਼ ਵੇਖ ਲਓ, ਵੇਖ ਲਓ, ਇਹ ਇੱਥੋਂ ਆ ਕੇ ਆਨੰਦਾਂ ਦੀ ਪੁਰੀ ਤਾਂ ਹੀ ਕਿਹਾ ਗਿਆ ਵੀ ਜਿੱਥੇ ਗੁਰੂ ਸਾਹਿਬ ਦੇ ਚਰਨ ਪੈ ਗਏ ਨਾ, ਉਹ ਤੇ ਫਿਰ ਸਵਰਗ ਸੱਚਖੰਡ ਜਿਹੜਾ ਵਾ ਉਹ ਬਣ ਜਾਂਦਾ।
ਨੇਚਰ। ਹੂੰ।
ਗੁਰੂ ਸਾਹਿਬ ਨੇ ਤੇ ਇੱਥੇ ਬਹੁਤ ਹੀ ਲੰਮਾ ਸਮਾਂ ਬਤੀਤ ਕੀਤਾ ਔਰ ਸਾਨੂੰ ਅੰਮ੍ਰਿਤ ਦੀ ਦਾਤ ਦਿੱਤੀ। ਇੱਥੋਂ ਕੋਈ ਵੀ ਇਹੋ ਜਿਹਾ ਮਤਲਬ ਬੰਦਾ ਨਹੀਂ ਨਿਰਾਸ਼ ਹੋ ਕੇ ਜਾਂਦਾ। ਇਸ ਘਰ 'ਚ ਜਿਹੜਾ ਆ ਗਿਆ ਨਾ ਦਸਵੇਂ ਪਾਤਸ਼ਾਹ ਦੇ ਝੋਲੀਆਂ ਭਰ ਕੇ ਜਾਂਦਾ।
ਹੂੰ।
ਔਰ ਸਾਨੂੰ ਸਭ ਤੋਂ ਵੱਡੀ ਗੱਲ ਕਿ ਸਾਨੂੰ ਸਿੰਘ ਸਜਾਇਆ ਅੰਮ੍ਰਿਤ ਦੀ ਦਾਤ ਦੇ ਕੇ ਔਰ ਨਾਮ ਸਿੰਘ ਤੇ ਕੌਰ ਦਿੱਤਾ, ਖੰਡੇ ਬਾਟੇ ਦੀ ਪੌਲ ਦਿੱਤੀ।
ਹੂੰ।
ਤੇ ਅੱਜ ਦਸਵੇਂ ਪਾਤਸ਼ਾਹ ਦੇ ਉਸ ਕਿਲ੍ਹੇ ਵਿੱਚ ਆਪਾਂ ਖੜ੍ਹੇ ਹਾਂ।
ਹੂੰ।
ਹੁਣ ਤੁਸੀਂ ਆਲੇ ਦੁਆਲੇ ਦੇਖ ਲਓ ਵੀ ਇੱਥੇ ਕੰਮ ਚੱਲ ਰਿਹਾ ਤੇ ਜਦੋਂ ਇੱਥੇ ਸੰਗਤਾਂ ਆਉਂਦੀਆਂ ਨੇ ਤੇ ਮੇਰੀ ਬੇਨਤੀ ਆ ਕਿ ਅਨੰਦਪੁਰ ਸਾਹਿਬ ਤੋਂ ਇੱਥੇ ਵੀ ਜ਼ਰੂਰ ਦਰਸ਼ਨ ਕਰਨ ਆਇਆ ਕਰਨ, ਜ਼ਰੂਰੀ ਆ, ਕਿਉਂਕਿ ਜਦੋਂ ਸਾਡਾ ਇਤਿਹਾਸ ਐਡਾ ਵੱਡਾ ਵਾ ਤੇ ਫਿਰ ਪਤਾ ਹੋਣਾ ਚਾਹੀਦਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ।
ਹੂੰ। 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 ਹੂੰ।
ਤੇ ਇਹ ਤੁਸੀਂ ਵੇਖੋ ਵੀ ਆਲਾ ਦੁਆਲਾ ਇੰਨਾ ਸਾਫ ਸੁਥਰਾ ਤੇ ਇੰਨੀ ਸੋਹਣੀ ਨੇਚਰ, ਤੇ ਜਿੱਥੇ ਗੁਰੂ ਸਾਹਿਬ ਦੇ ਚਰਨ ਪਏ ਹੋਣ ਤੇ ਉਹ ਸਥਾਨ ਜਿਹੜਾ ਵਾ, ਤੇ ਇੱਥੇ ਪੰਜ ਸੌ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਨੇ ਤਪ ਕੀਤਾ ਵਾ ਔਰ ਬਹੁਤ ਬੰਦਗੀ ਵਾਲਾ ਸਥਾਨ ਆ।
ਹੂੰ।
ਔਰ ਇਹਦੇ ਆਲੇ ਦੁਆਲੇ ਇੰਨੀ ਸ਼ਾਂਤੀ ਆ, ਇੰਨੀ ਸ਼ਾਂਤੀ ਵੀ ਕੁਛ ਲੋਕ ਜਿਹੜੇ ਵਿਚਾਰੇ ਉਹ ਪਰਮਾਤਮਾ ਦੇ ਪਿਆਰੇ ਰੂਹਾਂ ਜਿਹੜੀਆਂ ਵਾ ਉਹ ਗੁਰੂ ਘਰ ਦੇ ਵਿੱਚ ਜਦੋਂ ਆਉਂਦੀਆਂ ਨੇ ਤੇ ਉਹ ਸ਼ਾਂਤੀ ਲੱਭਦੇ ਨੇ, ਤੇ ਇਹ ਤੋਂ ਸ਼ਾਂਤਮਈ ਮਾਹੌਲ ਸਾਨੂੰ ਕਿਤੇ ਨਹੀਂ ਮਿਲਣਾ। ਇੱਥੇ ਆਇਆ ਕਰੋ ਆਪਣੇ ਬੱਚਿਆਂ ਨੂੰ ਲੈ ਕੇ ਜਦੋਂ ਵੀ ਅਨੰਦਪੁਰ ਸਾਹਿਬ ਆਉਂਦੇ ਜੇ, ਔਰ ਆਪਣੀਆਂ ਵਿਰਾਸਤਾਂ ਜਿਹੜੀਆਂ ਵਾ ਉਹ ਜ਼ਰੂਰ ਇੱਥੇ ਜਿਹੜਾ ਆਪਾਂ ਆਲਾ ਦੁਆਲਾ ਦੇਖ ਕੇ ਉਹਨਾਂ ਨੂੰ ਦੱਸਿਆ ਕਰੀਏ ਆਪਣੇ ਬੱਚਿਆਂ ਨੂੰ ਵੀ ਸਾਡਾ ਇਤਿਹਾਸ ਕਿੱਡਾ ਵੱਡਾ ਵਾ।
ਹੂੰ।
ਔਰ ਆਲੇ ਦੁਆਲੇ ਹਰਿਆਲੀ ਵੇਖ ਲਓ ਕਿੰਨੀ ਇੱਥੇ।
ਹੂੰ।
ਔਰ ਸਾਡਾ ਫਰਜ਼ ਬਣਦਾ, ਕਿਉਂਕਿ ਅੱਜ ਅਸੀਂ ਦਿਨੋਂ ਦਿਨ ਦਿਨੋਂ ਦਿਨ ਨਾ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਹਾਂ।
ਹੂੰ।
ਪਰ ਜੇਕਰ ਅਸੀਂ ਪ੍ਰਚਾਰ ਕਰਾਂਗੇ ਔਰ ਦੱਸਾਂਗੇ ਵੀ ਸਾਡਾ ਇਤਿਹਾਸ ਕਿੱਡਾ ਵੱਡਾ ਸੀ, ਸਾਡੇ ਗੁਰੂ ਸਾਹਿਬ ਦੀ ਦੇਣ ਕੀ ਸਾਨੂੰ ਇੰਨਾ ਕੁਝ ਦਿੱਤਾ, ਆਪਣੇ ਕੋਲ ਰੱਖਿਆ ਹੀ ਕੁਝ ਨਹੀਂ, ਸਭ ਕੁਝ ਸਾਨੂੰ ਦੇ ਦਿੱਤਾ।
ਹੂੰ।
ਤੇ ਇਹ ਆਨੰਦਾਂ ਦੀ ਪੁਰੀ ਜਿਹੜੀ ਆ ਗੁਰੂ ਸਾਹਿਬ ਨੇ ਸਾਨੂੰ ਵੇਖੋ ਕਿੰਨਾ ਸੋਹਣਾ ਇਹ ਆਲਾ ਦੁਆਲਾ ਵੇਖੋ ਤੁਸੀਂ ਇੱਥੇ ਵੀ ਕਿੰਨਾ ਕੁਝ ਗੁਰੂ ਸਾਹਿਬ ਨੇ ਸਾਨੂੰ ਦੇ ਦਿੱਤਾ। ਤੇ ਅਸੀਂ ਅੱਜ ਜਿਹੜਾ ਵਾ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਹਾਂ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਜਿਹੜਾ ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਲੜ ਲੱਗੀਏ ਔਰ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸੱਚੇ
ਅ, ਜੇਕਰ ਇਸ ਕਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਅ, ਕੀ ਲੱਗਦਾ ਹੈ ਕਿ ਅ, ਜੋ ਜਦੋਂ ਇੱਥੇ ਪਹੁੰਚੇ ਹੋਣਗੇ ਗੁਰੂ ਸਾਹਿਬਾਨ ਤੇ ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਹੈ ਉਹ ਨਜ਼ਰ ਆਉਂਦਾ ਹੋਏਗਾ, ਕਿਉਂਕਿ ਕਹਿੰਦੇ ਨੇ ਕਿ ਇੱਕ ਬ੍ਰਹਮ ਗਿਆਨੀ ਨੂੰ ਪ੍ਰਸ਼ਾਦਾ ਛਕਾਉਣਾ, ਮਤਲਬ ਕਿ ਇੱਕ ਰੱਬ ਨੂੰ ਜਿਹੜਾ ਸੀਗਾ ਉਸ ਟਾਈਮ ਤੇ ਪ੍ਰਸ਼ਾਦਾ ਛਕਾਉਣਾ ਜਿਹੜਾ ਸੀਗਾ ਉਹ ਮੰਨਿਆ ਜਾਂਦਾ ਸੀ। ਲੇਕਿਨ ਤੁਹਾਨੂੰ ਲੱਗਦਾ ਹੈ ਕਿ ਸੋਨੂ ਜੀ ਕਿ ਜਿਹੜੀ ਇਹ ਇਹ ਤਸਵੀਰਾਂ ਨੇ, ਇਹ ਤਸਵੀਰਾਂ ਵੇਖ ਕੇ ਸ਼ਾਇਦ ਹੀ ਲੋਕ ਜਿਹੜੇ ਨੇ ਆਪਣੇ ਆਪ ਨੂੰ ਜਿਹੜਾ ਹੈ ਇੱਥੇ ਆਉਣ ਤੋਂ ਰੋਕ ਸਕਣਗੇ? ਕਿਉਂਕਿ ਜਿਸ ਜਗ੍ਹਾ ਤੇ ਅਸੀਂ ਮੌਜੂਦ ਹਾਂ, ਤੁਸੀਂ ਵੇਖੋ ਗੁੰਬਦ ਸਾਡੇ ਲਾਗੇ ਆ ਗਏ ਨੇ, ਕੀ ਲੱਗਦਾ ਕਿ ਇਸ ਜਗ੍ਹਾ ਤੇ ਆ ਕੇ ਆਪਣੇ ਆਪ ਨੂੰ ਰੋਕ ਸਕਦੇ ਨੇ ਕੋਈ ਨਾ ਕੋਈ ਲੋਕ, ਜਿੱਦਾਂ ਦਾ ਨੇਚਰ ਹੈ ਇੱਥੇ ਜੀ?
ਨਹੀਂ ਰੋਕ ਸਕਦੇ ਭਾਜੀ, ਮਤਲਬ ਬਹੁਤ ਕਿਰਪਾ ਸਤਿਗੁਰ ਦੀ। ਇਸ ਸਥਾਨ ਤੇ ਆ ਕੇ ਨਾ ਮਨ ਨੂੰ ਇੰਨੀ ਸ਼ਾਂਤੀ ਮਿਲਦੀ, ਇੰਨੀ ਖੁਸ਼ੀ ਮਿਲਦੀ, ਔਰ ਅਸੀਂ ਕਰਮਾਂ ਭਾਗਾਂ ਵਾਲੇ ਆ ਜਿਹੜੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਆਏ ਆ। ਔਰ ਸੱਚੇ ਪਾਤਸ਼ਾਹ ਇਦਾਂ ਹੀ ਸੇਵਾਵਾਂ ਲੈਂਦਾ ਰਹੇ, ਗੁਰੂ ਦੇ ਪਿਆਰੇ ਸੇਵਾ ਕਰ ਰਹੇ ਆਲੇ ਦੁਆਲੇ, ਔਰ ਇਸੇ ਸੇਵਾ ਚੱਲ ਰਹੀ ਆ। ਤੇ ਜਦੋਂ ਵੀ ਸਾਡੇ ਸਿੱਖ ਸੰਗਤ ਆਉਂਦੀ ਆ ਦਰਸ਼ਨ ਕਰਨ ਮਹਾਰਾਜ ਦੇ ਘਰ, ਤੇ ਜ਼ਰੂਰ ਆਇਆ ਕਰਨ ਇੱਥੇ।
ਲੇਕਿਨ ਇਸ ਤਰ੍ਹਾਂ ਦੀਆਂ ਜਿਹੜੀਆਂ ਅਲੂਪ ਜਿਹੜੀਆਂ ਜਗ੍ਹਾਵਾਂ ਨੇ ਜਾਂ ਕਿਲੇ ਨੇ, ਉਹ ਕਿਉਂ ਨਹੀਂ ਲੋਕ ਲੱਭ ਪਾ ਰਹੇ? ਜਾਂ ਸ਼੍ਰੋਮਣੀ ਕਮੇਟੀ ਜ਼ਰੂਰ ਆਪਣਾ ਇੱਕ ਸਹਿਯੋਗ ਕਰਦੀ ਹੋਈ ਨਜ਼ਰ ਆਉਂਦੀ ਹੋਏਗੀ, ਲੇਕਿਨ ਕਿਤੇ ਲੱਗਦਾ ਨਹੀਂ ਕਿ ਇਹ ਚੀਜ਼ਾਂ ਵਾਂਝੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਕਈ ਸੰਗਤਾਂ ਨੂੰ ਪਤਾ ਹੀ ਨਹੀਂ ਹੋਏਗਾ ਸ਼ਾਇਦ ਇਸ ਕਿਲੇ ਦਾ ਵੀ?
ਦੇਖੋ, ਇਹ ਐਸਜੀਪੀਸੀ ਹੀ ਦੇਖ ਰੇਖ ਕਰ ਰਹੀ ਭਾਜੀ ਇੱਥੋਂ ਦੀ ਔਰ ਚਲੋ ਜਿੰਨੇ ਕੁ ਪ੍ਰਚਾਰ ਉਹ ਕਰਦੇ ਠੀਕ ਆ, ਸਾਡਾ ਵੀ ਫਰਜ਼ ਬਣਦਾ ਇੱਕ ਸਿੱਖ ਹੋਣ ਦੇ ਨਾਤੇ ਅਸੀਂ ਵੀ ਪ੍ਰਚਾਰ ਆਪਣੇ ਗੁਰੂ ਸਾਹਿਬ ਦਾ ਔਰ ਆਪਣੀ ਸਿੱਖੀ ਦਾ ਕਰੀਏ।
ਜੀ,
ਇਹ ਸਥਾਨ ਸਾਡਾ ਵੀ ਫਰਜ਼ ਹੈ ਇੱਕ ਸਿੱਖ ਹੋਣ ਦੇ ਨਾਤੇ ਦੱਸਣਾ ਵੀ ਜਿੱਥੇ ਸੱਚੇ ਪਾਤਸ਼ਾਹ ਆਪ ਆਉਂਦੇ ਰਹੇ ਆ, ਪ੍ਰਸ਼ਾਦਾ ਛਕਾਉਂਦੇ ਰਹੇ ਆ, ਪੂਰਨ ਬ੍ਰਹਮ ਗਿਆਨੀ ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਕਰਦੇ ਰਹੇ ਆ, ਤੇ ਐਸੇ ਸਥਾਨਾਂ ਤੇ ਸਾਨੂੰ ਆਉਣਾ ਚਾਹੀਦਾ ਵਾ। ਔਰ ਇਹ ਅਸੀਂ ਜਦੋਂ ਸਾਡਾ ਨਾ ਇਤਿਹਾਸ ਦੇਖੋ ਤੁਹਾਡੇ ਜਰੀਏ ਜਦੋਂ ਲੋਕਾਂ ਤੱਕ ਇਹ ਪਹੁੰਚਣਾ ਵਾ ਨਾ, ਤੇ ਬਹੁਤ ਸਾਰੇ ਗੁਰੂ ਪਿਆਰਿਆਂ ਨੇ ਜਿਹੜਾ ਇੱਥੇ ਆਣ ਕੇ ਦਰਸ਼ਨ ਕਰਨੇ ਆ। ਚਲੋ ਨਹੀਂ ਕਿਸੇ ਨੂੰ ਪਤਾ ਲੱਗਦਾ, ਅਨੰਦਪੁਰ ਸਾਹਿਬ ਦੇ ਨੇੜੇ ਨੇੜੇ ਬਹੁਤ ਸਾਰੇ ਸਥਾਨ ਨੇ ਗੁਰੂ ਸਾਹਿਬ ਦੇ, ਔਰ ਉਹ ਇੱਕ ਇੱਕ ਕਰਕੇ ਚਲੋ ਅਸੀਂ ਜ਼ਰੂਰ ਜਿੱਥੇ ਜਿੱਥੇ ਸੱਚੇ ਪਾਤਸ਼ਾਹ ਲੈ ਕੇ ਜਾ ਰਹੇ ਅਸੀਂ ਜਾ ਰਹੇ ਹਾਂ। ਔਰ ਮੈਂ ਐਸਜੀਪੀਸੀ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਪ੍ਰਚਾਰ ਜਿਹੜਾ ਵਾ ਆਪਣੇ ਜਿਹੜੇ ਐਸਜੀਪੀਸੀ ਦੇ ਬਹੁਤ ਸਾਰੇ ਐਸੇ ਚੈਨਲ ਨੇ ਤੇ ਉਹਨਾਂ ਜਰੀਏ ਜਿਹੜਾ ਵਾ ਉਹ ਸਿੱਖ ਕੌਮ ਤੱਕ ਇਹ ਪ੍ਰਚਾਰ ਕਰਨ, ਔਰ ਬਹੁਤ ਜ਼ਰੂਰੀ ਆ ਭਾਜੀ, ਕਈਆਂ ਨੂੰ ਤਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ ਇੱਥੋਂ ਦਾ।
ਬਿਲਕੁਲ, ਖਾਲਸੇ ਦੀ ਜਨਮ ਭੂਮੀ ਕਿਹਾ ਗਿਆ, ਲੇਕਿਨ ਜਿਸ ਤਰ੍ਹਾਂ ਦੇ ਰਸਤਿਆਂ ਦੇ ਹਾਲਾਤ ਨਜ਼ਰ ਆਏ, ਜਿਸ ਤਰ੍ਹਾਂ ਦਾ ਜੇ ਬਾਬਾ ਜੀ ਆਨੰਦਗੜ੍ਹ ਵਾਲੇ ਨਾ ਸੇਵਾ ਕਰ ਪਾਉਂਦੇ, ਕਿਆ ਲੱਗਦਾ ਹੈ ਕਿ ਇਸ ਜਗ੍ਹਾ ਤੇ ਪਹੁੰਚਣਾ ਬੜਾ ਡਿਫੀਕਲਟ ਹੋ ਸਕਦਾ ਸੀ? ਲੇਕਿਨ ਅਸੀਂ ਉੱਪਰ ਸਭ ਤੋਂ ਉੱਪਰ ਟੌਪ ਤੇ ਹਾਂ, ਬਹੁਤ ਸਾਰੀਆਂ ਤਸਵੀਰਾਂ ਸਾਹਮਣੇ ਨਜ਼ਰ ਆ ਰਹੀਆਂ, ਚਾਰੇ ਪਾਸੇ ਪਹਾੜ ਆ, ਗੁੱਡ ਨੇਚਰ ਜਿਹੜਾ ਨਜ਼ਰ ਆ ਰਿਹਾ, ਜਿਸ ਜਗ੍ਹਾ ਤੇ ਦੇਖਦੇ ਪਏ ਗ੍ਰੀਨਰੀ ਗ੍ਰੀਨਰੀ, ਅੱਖਾਂ ਨੂੰ ਵੀ ਸਕੂਨ ਮਿਲ ਰਿਹਾ। ਕੀ ਲੱਗਦਾ ਕਿ ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ ਜਿਹੜੀਆਂ ਦੇਖਣੀਆਂ ਬਹੁਤ ਜ਼ਰੂਰੀ ਨੇ?
ਮੇਰੇ ਹਿਸਾਬ ਨਾਲ ਨਾ ਆਉਣ ਵਾਲਾ ਸਮਾਂ ਜਿਹੜਾ ਸੀ ਨਾ, ਸਤਿਗੁਰ ਨੂੰ ਪਤਾ ਸੀ ਕੈਸਾ ਆਉਣਾ, ਲੋਕ ਧੜਾ ਧੜ ਰੁੱਖ ਵੱਢੀ ਜਾ ਰਹੇ ਆ।
ਪਰ ਇੱਥੇ ਤੁਸੀਂ ਵੇਖੋ ਵੀ ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਇਦਾਂ ਲੱਗਦਾ ਵੀ ਪਤਾ ਨਹੀਂ ਕੋਈ ਵਰਲਡ ਦੇ ਕਿਹੜੇ ਦੇਸ਼ 'ਚ ਆ ਗਏ ਆ, ਵਾਕਿਆ ਹੀ ਸੁਰਗ 'ਚ ਆ ਗਏ ਆਪਾਂ।
ਹੂੰ
ਇਹ ਤੁਸੀਂ ਦੇਖ ਸਕਦੇ ਜੇ ਆਲੇ ਦੁਆਲੇ ਰੁੱਖ, ਕਹਿੰਦੇ ਸਿਆਣੇ ਕਹਿੰਦੇ ਨਾ, ਇੱਕ ਰੁੱਖ ਤੇ ਸੌ ਸੁੱਖ।
ਹੂੰ ਸੋ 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 ਬਿਲਕੁਲ।
ਤੇ ਤੁਸੀਂ ਇੱਥੇ ਤੇ ਆਲੇ ਦੁਆਲੇ ਦੇਖੋ ਕਿੱਥੋਂ ਤੱਕ ਰੁੱਖ ਹੀ ਰੁੱਖ ਨੇ, ਔਰ ਇਹੀ ਰੁੱਖ ਜਿਹੜੇ ਆ ਵੱਧ ਤੋਂ ਵੱਧ ਸਾਨੂੰ ਅੱਜ ਪੰਜਾਬ 'ਚ ਲਾਉਣ ਦੀ ਜ਼ਰੂਰਤ ਆ।
ਹੂੰ
ਔਰ ਇੱਥੋਂ ਬਹੁਤ ਕੁਝ ਸਿੱਖ ਕੇ ਜਾ ਰਹੇ ਅਸੀਂ।
ਹੂੰ
ਜੇਕਰ ਸਾਨੂੰ ਆਕਸੀਜਨ ਮਿਲ ਰਹੀ ਆ ਨਾ, ਉਹ ਇਹੋ ਜਿਹੇ ਰੁੱਖ ਜਿਹੜੇ ਆ ਇਹ ਇਹਨਾਂ ਦੇ ਜ਼ਰੀਏ ਮਿਲ ਰਹੀ, ਨਹੀਂ ਤੇ ਅਸੀਂ ਤੇ ਧੜਾ ਧੜ ਸ਼ਹਿਰ ਜਿਹੜੇ ਸੜਕਾਂ ਬਣਾਤੀਆਂ, ਸ਼ਹਿਰਾਂ 'ਚ ਵੱਢਤੇ ਰੁੱਖ। ਤੇ ਵੇਖੋ ਤੁਸੀਂ ਕਿੰਨਾ ਸੋਹਣਾ ਕੁਦਰਤ ਨੇਚਰ ਦੇ ਇੱਥੇ ਵੇਖੋ ਆਪਾਂ ਕਿੰਨੇ ਕਰੀਬ ਆ, ਆਲੇ ਦੁਆਲੇ ਚਾਰੇ ਬੰਨੇ ਤੁਸੀਂ ਦੇਖ ਲਓ।
ਹੂੰ ਹੂੰ ਹੂੰ
ਮੇਰੇ ਹਿਸਾਬ ਨਾਲ ਇੱਥੇ ਆਣ ਕੇ ਨਾ ਇੰਨੀ ਕੁ ਪੋਜ਼ੀਟਿਵਿਟੀ ਮਿਲਦੀ ਆ, ਇੰਨੀ ਕੁ ਖੁਸ਼ੀ ਮਿਲਦੀ ਆ, ਐਦਾਂ ਲੱਗਦਾ ਕਿ ਅਸੀਂ ਕਿਸੇ ਨਾ ਹੋਰ ਹੀ ਲੋਕ 'ਚ ਆ ਗਏ ਹੋਈਏ। ਵੀ ਇਹ ਪੰਜਾਬ ਤੇ ਲੱਗਦਾ ਹੀ ਨਹੀਂ ਆ, ਪਰ ਇਹ ਪੰਜਾਬ ਹੀ ਆ, ਅਨੰਦਪੁਰ ਸਾਹਿਬ ਦੀ ਧਰਤੀ ਆ।
ਹੂੰ ਹੂੰ
ਔਰ ਵਰਲਡ ਦੇ ਵਿੱਚ ਕੋਈ ਐਸੀ ਜਗ੍ਹਾ ਨਹੀਂ ਆ ਜਿੱਥੇ ਮਤਲਬ ਐਸਾ ਸਥਾਨ ਕੋਈ ਨਹੀਂ ਹੈਗਾ ਜਿੱਥੇ ਗੁਰੂ ਸਾਹਿਬ ਦੇ ਚਰਨ ਪਏ ਹੋਣ ਔਰ ਇੰਨੇ ਮਹਾਂਪੁਰਸ਼ਾਂ ਦੇ ਚਰਨ ਪਏ ਹੋਣ।
ਹੂੰ
ਇਹ ਉਹ ਸਤਿਗੁਰ ਦਾ ਸਥਾਨ ਆ। ਮੇਰੇ ਲਈ ਇਸ ਤੋਂ ਵੱਡੀ ਜਗ੍ਹਾ ਮੈਨੂੰ ਨਹੀਂ ਲੱਗਦਾ ਪੂਰੀ ਦੁਨੀਆ 'ਚ ਕੋਈ ਹੈਗੀ ਆ। ਹੋਣਗੇ ਦੇਸ਼ ਆਪਣੀ ਜਗ੍ਹਾ ਤੇ, ਪਰ ਸਾਡੇ ਲਈ ਸਾਡੇ ਬਾਪੂ ਦਾ ਵਸਾਇਆ ਹੋਇਆ ਜਿਹੜਾ ਨਗਰ ਆ, ਇਹੀ ਸਾਡੇ ਲਈ ਸਭ ਤੋਂ ਵਿਰਾਸਤ ਵੱਡੀ ਆ ਸਾਡੀ। ਔਰ ਆਲੇ ਦੁਆਲੇ ਵੇਖ ਕੇ ਮੈਨੂੰ ਇੰਨਾ ਸਕੂਨ ਮਿਲਿਆ, ਇੰਨੀ ਖੁਸ਼ੀ ਮਿਲੀ। ਤੁਸੀਂ ਭਾਜੀ ਪਹਿਲੀ ਵਾਰੀ ਆਏ ਜੇ, ਮੈਂ ਤੇ ਆਉਂਦਾ ਰਹਿੰਦਾ, ਤੁਹਾਨੂੰ ਕਿੱਦਾਂ ਦੀ ਖੁਸ਼ੀ ਮਿਲੀ?
ਹੂੰ ਮੈਨੂੰ ਅ, ਇਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ ਜੰਨਤ 'ਚ ਖਲੋਤੇ ਹੁੰਦੇ ਆ। ਮੈਂ ਅ, ਜਦੋਂ ਮੈਂ ਛੋਟਾ ਜਿਹਾ ਸੀ ਨਾ ਤੇ ਮੇਰੇ ਘਰ ਦੇ ਲਾਗੇ ਇਸ ਤਰ੍ਹਾਂ ਟਰੀਜ਼ ਹੁੰਦੇ ਸੀਗੇ, ਬੜਾ ਚੰਗਾ ਲੱਗਦਾ ਸੀਗਾ, ਮਾਹੌਲ ਬੜਾ ਵਧੀਆ ਲੱਗਦਾ ਸੀਗਾ। ਲੇਕਿਨ ਜਿੱਦਾਂ ਹੀ ਮੈਂ ਉਹਨਾਂ ਟੌਪ ਤੇ ਆਇਆ ਤੇ ਮੈਨੂੰ ਬੜੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਹੋਏ। ਇੱਕ ਉਹ ਸਾਹਮਣੇ ਗੁਰਦੁਆਰਾ ਸਾਹਿਬ ਸੀਗਾ, ਇੱਕ ਉਹ ਗੁਰਦੁਆਰਾ ਸਾਹਿਬ ਸੀਗਾ, ਮੈਨੂੰ ਪਤਾ ਨਹੀਂ ਸ਼ਾਇਦ ਕੀ ਨਾਮ ਹੋ ਸਕਦਾ।
ਇਹ ਕੀਰਤਪੁਰ ਸਾਹਿਬ ਹੈ ਜੀ, ਇੱਕ ਪਤਾਲਪੁਰੀ ਸਾਹਿਬ ਹੈ, ਕੀਰਤਪੁਰ ਸਾਹਿਬ ਹੈ, ਬਾਬਾ ਗੁਰਦਿੱਤਾ ਜੀ ਦਾ ਸਥਾਨ ਆ।
ਇੱਕ ਉਹ ਗੁਰਦੁਆਰਾ ਸਾਹਿਬ ਹੋਏਗਾ ਕਿ ਉਹ। ਹੂੰ
ਔਰ ਸ਼ਿਕਾਰ ਘਾਟ ਗੁਰੂ ਸਾਹਿਬ ਨੇ ਜਿੱਥੇ ਸ਼ਿਕਾਰ ਕੀਤਾ ਸੀ, ਭਾਈ ਕਨ੍ਹਈਆ ਜੀ ਦਾ ਸਥਾਨ ਹੈ ਦੂਜੇ ਬੰਨੇ। ਔਰ ਸਾਹਮਣੇ ਤੁਸੀਂ ਜਿਹੜਾ ਦੇਖ ਰਹੇ ਹੋ ਮਾਂ ਨੈਣਾ ਦੇਵੀ ਦਾ ਜਿਹੜਾ ਸਥਾਨ ਆ, ਉਹ ਵੇਖੋ ਪਹਾੜੀਆਂ ਦੇ ਉੱਪਰ।
ਹੂੰ ਬਿਲਕੁਲ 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 ਮਾਤਾ ਨੈਣਾ ਦੇ ਨੈਣਾ ਦੇਵੀ ਜੀ ਦਾ ਜਿਹੜਾ ਹੈਗਾ ਸਥਾਨ ਜਿਹੜਾ ਉਹ ਵੀ ਨਜ਼ਰ ਆ ਰਿਹਾ।
ਤੇ
ਲੇਕਿਨ ਨੇਚਰ, ਮੈਂ ਫਿਰ ਉਹੀ ਗੱਲ ਕਰਦਾ, ਨੇਚਰ ਕੀ ਲੱਗਦਾ ਕਿ ਗੁਰੂ ਸਾਹਿਬਾਨ ਨੂੰ ਪਹਿਲਾਂ ਹੀ ਪਤਾ ਸੀਗਾ ਕਿ ਇਹ ਕੁਦਰਤ ਨਾਲ ਖੇਡਣ ਵਾਲੇ ਜੀਵ ਜਿਹੜੇ ਉਹ ਆ ਚੁੱਕੇ ਨੇ, ਤੇ ਉਸ ਤੋਂ ਬਾਅਦ ਜਿਹੜਾ ਹੈ ਬੇਸ਼ੱਕ ਇਹ ਜਿਹੜੀਆਂ ਚੀਜ਼ਾਂ ਸਾਨੂੰ ਕਿ ਜਦੋਂ ਵੇਖਣਗੇ ਤੇ ਆਪ ਵੀ ਕਹਿਣਗੇ ਕਿ ਇਸ ਚੀਜ਼ਾਂ ਹੋਣੀਆਂ ਚਾਹੀਦੀਆਂ ਸਨ।
ਬਿਲਕੁਲ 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 ਸਤਿਗੁਰ ਵੇਖੋ ਇੱਥੇ ਆਪਣੇ ਪਿਆਰਿਆਂ ਨੂੰ ਆਪ ਹੀ ਲੈ ਆਉਂਦਾ।
ਹੂੰ
ਮੇਰੇ ਹਿਸਾਬ ਨਾਲ ਜੇ ਦੁਨੀਆ ਦੇ ਕਿਸੇ ਨੇ ਸਕੂਨ ਲੈਣਾ ਨਾ, ਜਿਹੜਾ ਕੋਈ ਦੁਨੀਆ ਤੇ ਸਭ ਤੋਂ ਜ਼ਿਆਦਾ ਦੁਖੀ ਆ, ਤੇ ਚੁੱਪ ਕਰਕੇ ਤੇ ਭਾਈ ਇੱਥੇ ਆ ਜਾਓ, ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਬਹੁਤ ਸਕੂਨ ਜੇ।
ਇੱਥੇ
ਇਹ ਦੁਨੀਆ ਦੇ ਵਿੱਚ ਪੈਸਿਆਂ ਨਾਲ ਖੁਸ਼ੀਆਂ ਨਹੀਂ ਮਿਲਦੀਆਂ, ਤੇ ਸਤਿਗੁਰ ਦੇ ਕੋਲ ਆਓ ਤੇ ਖੁਸ਼ੀਆਂ ਹੀ ਖੁਸ਼ੀਆਂ ਇੱਥੇ।
ਸੋਨੂੰ ਜੀ, ਮੈਂ ਇੱਕ ਹੋਰ ਮੈਨੂੰ ਇੱਕ ਹੋਰ ਬੜਾ ਹੁਣੇ ਮਹਿਸੂਸ ਹੋ ਰਿਹਾ ਸੀਗਾ ਕਿ ਤੁਸੀਂ ਕਹਿ ਰਹੇ ਕਿ ਦੇਖੋ ਕਿੰਨੇ ਕਾਲੇ ਬੱਦਲ ਨੇ, ਗੁਰਪ੍ਰੀਤ ਹੁਣੇ ਮੀਂਹ ਪੈ ਜਾਣਾ ਸੀ, ਆਪਾਂ ਦਵਾ ਦਵ ਇੰਟਰਵਿਊ ਕਰ ਲਈਏ, ਉਹ ਨਾ ਹੋਵੇ ਕਿਤੇ ਬਾਰਿਸ਼ ਹੀ ਬਾਰਿਸ਼ ਹੋ ਜਾਏ। ਦੇਖੋ, ਮਾਹੌਲ ਚੇਂਜ ਹੋ ਗਿਆ ਇੱਕਦਮ ਇੱਕਦਮ, ਬੱਦਲ ਹਟ ਗਏ। ਇਹ ਇਹਨੂੰ ਨੇਚਰ ਕਹਿੰਦੇ ਕਿ ਵਾਕਈ ਇੱਕ ਮਿੰਟ 'ਚ ਬੱਦਲ, ਇੱਕ ਮਿੰਟ 'ਚ ਛਾਂ। ਇਹ ਲੋਕ ਜਿਹੜੇ ਜਿਹੜੇ ਜ਼ਿੰਦਗੀ, ਅਸਲੀ ਜ਼ਿੰਦਗੀ ਲੱਗਦਾ, ਇਹ ਜਿਹੜੇ ਇੱਥੇ ਲਾਗੇ ਛਾਗੇ ਲੋਕ ਇਹ ਜੀ ਰਹੇ ਨੇ। ਅਸੀਂ ਤਾਂ ਸਿਰਫ ਜੂਨ ਹੀ ਕੱਟਣ ਆਏ ਆ ਲੱਗਦਾ ਸਾਨੂੰ।
ਨਹੀਂ ਨਹੀਂ, ਜੂਨ ਨਹੀਂ ਕੱਟਣ ਆਏ ਭਾਜੀ, ਤੁਸੀਂ ਬਹੁਤ ਕਰਮਾਂ ਭਾਗਾਂ ਵਾਲੇ ਜੇ। ਜੇ ਜੂਨ ਕੱਟਣ ਆਏ ਹੁੰਦੇ ਤੁਸੀਂ ਤੇ ਉੱਥੇ ਕਿਤੇ ਕਰਨ ਦੇ ਹੋਣਾ ਸੀ ਇੰਟਰਵਿਊ ਕਿਸੇ ਲੀਡਰ ਦੇ, ਜਾ ਕੇ ਪਏ ਹੋਣਾ ਸੀ ਮਗਰ ਤੁਸੀਂ ਵੀ ਦੱਸੋ ਕੀ ਹੋ ਗਿਆ, ਉਹਨੇ ਕਹਿਣਾ ਉਹ ਮਾੜਾ ਹੀ, ਦੂਜੇ ਨੇ ਕਹਿਣਾ ਉਹ ਮਾੜਾ ਹੀ।
ਹੂੰ
ਉਹ ਤੁਸੀਂ ਭਾਈ ਜੂਨ ਕੱਟਣ ਨਹੀਂ ਆਏ, ਤੁਸੀਂ ਤੇ ਗੁਰੂ ਸਾਹਿਬ ਤੁਹਾਨੂੰ ਬਾਂਹ ਫੜ ਕੇ ਵੇਖੋ ਲੈ ਕੇ ਆਏ ਸੱਚੇ ਪਾਤਸ਼ਾਹ ਦੇ ਕਿੰਨੇ ਕੁ ਤੁਸੀਂ ਪਿਆਰੇ ਹੋਗੇ। ਜ਼ਰੂਰੀ ਨਹੀਂ ਵੀ ਕੇਸਾਂ ਧਾਰੀ ਸਿੰਘ ਜਿਹੜੇ ਉਹੀ ਪਿਆਰ ਕਰਦੇ ਆ, ਉਹ ਵੀ ਸਿੰਘ ਬਹੁਤ ਪਿਆਰ ਕਰਦੇ ਆ।
ਹੂੰ
ਅੱਜ ਕੱਲ੍ਹ ਨਾ ਮੈਂ ਬਹੁਤ ਨੇੜੇ ਹੋ ਕੇ ਵੇਖਿਆ, ਜਦੋਂ ਮਹਾਰਾਜ ਦੇ ਘਰ ਕੋਈ ਜਾਂਦੇ ਆ ਨਾ, ਜਿਹੜੇ ਸਿਰ ਤੋਂ ਮੋਨੇ ਹੁੰਦੇ ਆ, ਉਹ ਕਹਿੰਦੇ ਮੈਂ ਆਂਡਾ ਖਾਧਾ, ਮੈਂ ਨਹੀਂ ਅੰਦਰ ਜਾਣਾ, ਮੈਨੂੰ ਪਾਪ ਲੱਗੂ।
ਹੂੰ ਹਾਂ,
ਪਰ ਸਾਡੇ ਜਿਹੜੇ ਆ ਉਹ ਕਿਸੇ ਵੇਲੇ ਗਲਤੀਆਂ ਕਰ ਜਾਂਦੇ ਆ, ਤੇ ਇਸ ਕਰਕੇ ਇਹ ਸਤ ਬਿਲਕੁਲ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆ ਕੇ ਇੱਕੋ ਹੀ ਗੱਲ ਮੰਗਣੀ ਚਾਹੀਦੀ, ਸੱਚੇ ਪਾਤਸ਼ਾਹ ਮੈਂ ਕਰਮਾਂ ਭਾਗਾਂ ਵਾਲਾ ਵਾਂ, ਜਿਹਨੂੰ ਤੂੰ ਆਪਣੇ ਦੀਦਾਰ ਦਿੱਤੇ, ਦਰਸ਼ਨ ਦੀਦਾਰੇ ਦਿੱਤੇ।
ਰਿਸਪੈਕਟ ਹੈ ਜ਼ਰੂਰ। ਹਾਂ
ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਹੀ ਸਾਰੀ ਕਾਇਨਾਤ ਦੇ ਸੁੱਖ ਨੇ।
ਹੂੰ
ਬੰਦਾ ਕਦੀ ਨਹੀਂ ਖੁਸ਼ ਹੋ ਸਕਦਾ ਔਰ ਦੁਨੀਆ ਨੂੰ ਖੁਸ਼ ਨਹੀਂ ਕਦੀ ਕਰ ਸਕਦਾ।
ਹੂੰ
ਦੁਨੀਆ ਤੁਹਾਡੀ ਇੱਕ ਗਲਤੀ ਦਾ ਇੰਤਜ਼ਾਰ ਕਰਦੀ, ਸੌ ਕੰਮਾਂ ਨੂੰ ਖੂਹ 'ਚ ਪਾ ਦਿੰਦੀ ਆ। ਤੇ ਇਸ ਕਰਕੇ ਜਿੰਨਾ ਮਰਜ਼ੀ ਮਹਾਰਾਜਾ ਰਣਜੀਤ ਸਿੰਘ ਐਡੇ ਵੱਡੇ ਜਰਨੈਲ ਹੋਏ, ਉਹ ਨਹੀਂ ਇਹਨਾਂ ਨੂੰ ਖੁਸ਼ ਕਰ ਸਕੇ। ਕਈ ਲੋਕ ਉਹਨਾਂ ਨੂੰ ਵੀ ਮਾੜਾ ਕਹਿ ਦਿੰਦੇ ਆ, ਉਹਦੇ ਵਰਗਾ ਰਾਜ ਕਿਸੇ ਦਾ ਨਹੀਂ ਹੋਇਆ।
ਹੂੰ
ਪਰ ਗੱਲ ਆ ਵੀ ਦੁਨੀਆ ਇੱਕ ਗਲਤੀ ਦੀ ਇੰਤਜ਼ਾਰ ਕਰਦੀ ਔਰ ਚੰਗਾ ਹੁੰਦਾ ਸੀ ਇਹ ਕਹਾਉਣ ਲਈ ਮਰਨਾ ਪੈਂਦਾ।
ਹੂੰ ਸੀ
ਜੀਂਦੇ ਜੀ ਬੰਦੇ ਨੂੰ ਚੰਗਾ ਨਹੀਂ ਕਹਿ ਸਕਦੇ। ਹੁਣ ਵੀ ਆਪਣੀ ਵੀਡੀਓ ਦੇ ਵਿੱਚ ਕਈ ਬੰਦਿਆਂ ਨੇ ਕਹਿ ਦੇਣਾ ਵੀ ਇਹ ਯਾਰ ਕੀ ਕਰਦੇ, ਸਾਨੂੰ ਖੁਸ਼ੀ ਮਿਲੀ ਅਸੀਂ ਆ ਗਏ।
ਹੂੰ
ਭਾਈ ਗੁਰੂ ਸਾਹਿਬ ਦੇ ਨਾਲ ਕਿਸੇ ਦੀਆਂ ਕਿਸ ਤਰ੍ਹਾਂ ਦੀਆਂ ਭਾਵਨਾ ਜੁੜੀਆਂ ਤੇ ਉਹ ਸਤਿਗੁਰ ਜਾਣਦਾ।
ਹੂੰ
ਤੁਸੀਂ ਵੀ ਜਦੋਂ ਆਓਗੇ, ਗੁਰੂ ਦੇ ਪਿਆਰਿਆਂ ਨੇ ਵੀ ਦਰਸ਼ਨ ਕਰਨੇ, ਬਹੁਤ ਸਾਰੀਆਂ ਐਸੀਆਂ ਰੂਹਾਂ ਵਾਂ ਜਿਨ੍ਹਾਂ ਨੇ ਤੁਹਾਡੇ ਚੈਨਲਾਂ ਜ਼ਰੀਏ ਦੇਖ ਕੇ ਇੱਥੇ ਆਉਣਾ ਔਰ ਇਹ ਸਤਿਗੁਰ ਦੇ ਸਥਾਨ ਦੇ ਜਦੋਂ ਦਰਸ਼ਨ ਕਰਨੇ ਆ ਨਾ, ਤੇ ਇੱਥੇ ਆ ਕੇ ਉਹ ਖੁਸ਼ੀਆਂ ਮਿਲ ਜਾਣੀਆਂ ਜਿਹੜੀਆਂ ਸਾਨੂੰ ਉੱਥੇ ਨਹੀਂ ਮਿਲਦੀਆਂ।
ਹੂੰ
ਅਸੀਂ ਉੱਥੇ ਹਵਾ ਏਸੀਆਂ ਦੀ ਖਾਂਦੇ ਆ, ਇੱਥੇ ਤੇ ਏਸੀਆਂ ਤੋਂ ਠੰਡੀ ਹਵਾ ਆਉਂਦੀ ਆ, ਇੱਥੋਂ ਮਨ ਕਰਦਾ ਜਾਣ ਨੂੰ ਕਿਤੇ।
ਹੂੰ ਠੰਡੀ ਹਵਾ, ਬਿਲਕੁਲ ਬਿਲਕੁਲ ਸਹੀ।
ਤਾਂ ਹੀ ਤੇ ਮਹਾਰਾਜ ਨੇ ਨਾਂ ਰੱਖਿਆ ਸੀ ਆਨੰਦਪੁਰੀ, ਆਨੰਦਾਂ ਦੀ ਪੁਰੀ।
ਨਾ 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 ਬਿਲਕੁਲ।
ਤੇ ਇਸ ਤੋਂ ਵੱਡਾ ਤਖਤ ਸਾਡੇ ਲਈ ਕੋਈ ਨਹੀਂ ਆ।
ਹੂੰ
ਸਾਡੀ ਤੇ ਅਦਾਲਤ ਵੀ ਸਭ ਤੋਂ ਵੱਡੀ ਬਾਪੂ ਦੀ ਸਾਡੇ ਦੀ। ਅਸੀਂ ਤਾਂ ਕੋਈ ਵੀ ਕੇਸ ਆ ਗੁਰੂ ਸਾਹਿਬ ਦੀ ਕਚਹਿਰੀ ਚ ਲਾ ਦਈਦਾ ਔਰ ਸਤਿਗੁਰ ਨੂੰ ਕਹੀਦਾ ਵੀ ਮਹਾਰਾਜ ਇਸ ਚੀਜ਼ ਦੀ ਜ਼ਰੂਰਤ ਹੈ, ਸੱਚੇ ਪਾਤਸ਼ਾਹ ਸਾਡੇ ਕੋਲ ਕੋਈ ਗਲਤੀ ਹੋਈ ਹੈ, ਜੇ ਅਸੀਂ ਗੁਨਾਹਗਾਰ ਹੈ ਤਾਂ ਸਜ਼ਾ ਵੀ ਤੂੰ ਦੇਣੀ ਆ, ਅਸੀਂ ਤੇਰੀ ਸ਼ਰਨ ਚ ਆਏ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਹਰ ਇੱਕ ਨਾਲ ਇਨਸਾਫ ਹੀ ਕੀਤਾ।
ਹੂੰ
ਇਹ ਗੁਰੂ ਸਾਹਿਬ ਦੇ ਕਦੀ ਕਿਸੇ ਨਾਲ ਈਰਸ਼ਾ ਭਾਵਨਾ ਨਹੀਂ ਰੱਖੀ ਤੇ ਨਾ ਹੀ ਉਹਦੇ ਪਿਆਰਿਆਂ ਨੇ ਰੱਖੀ ਆ।
ਹੂੰ ਇਹ ਸ਼ਾਹ ਬਿਲਕੁਲ ਬਿਲਕੁਲ।
ਤੇ ਸਾਡੇ ਸਾਰਿਆਂ ਦਾ ਫਰਜ਼ ਬਣਦਾ ਭਾਈ ਅੱਜ ਜ਼ਰੂਰਤ ਆ ਸਾਨੂੰ ਆਪਸ ਵਿੱਚ ਪਿਆਰ ਵੰਡਣ ਦੀ, ਨਾ ਕਿ ਨਫ਼ਰਤ ਦੀ।
ਹੂੰ
ਅੱਜ ਬਹੁਤ ਸਾਰੀਆਂ ਨਫ਼ਰਤ ਦੀਆਂ ਦੁਕਾਨਾਂ ਖੋਲ੍ਹੀਆਂ ਲੋਕਾਂ ਨੇ, ਪਰ ਜੇਕਰ ਪਿਆਰ ਔਰ ਖੁਸ਼ੀਆਂ ਲੈਣੀਆਂ ਵਾ, ਉਹ ਇੱਥੋਂ ਦੇ ਲੋਕਾਂ ਕੋਲ ਆਣ ਕੇ ਵੇਖੋ। ਇੱਥੋਂ ਦੇ ਲੋਕ ਬੜੇ ਚੜ੍ਹਦੀ ਕਲਾ ਵਾਲੇ ਔਰ ਬੜੇ ਪਿਆਰ ਵਾਲੇ ਆ।
ਬਿਲਕੁਲ।
ਪਰ ਹੱਲੇ ਵੀ ਇੱਥੇ ਫਰਕ ਹੈ ਭਾਜੀ ਲੋਕਾਂ ਦਾ।
ਹਾਂ ਬਿਲਕੁਲ।
ਇੱਥੋਂ ਦੇ ਲੋਕ ਹੈ ਨਾ ਜਿਹੜੇ, ਉਹ ਕਿਸੇ ਨਾਲ ਈਰਸ਼ਾ ਭਾਵਨਾ ਨਹੀਂ ਰੱਖਦੇ।
ਮੈਂ ਹੁਣੇ ਵੀ ਮੈਂ ਕੋਈ ਇਸੇ ਗੱਲ ਨੂੰ ਇੰਟਰਰਪਟ ਕਰ ਰਿਹਾ ਕਿ ਅਸੀਂ ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਹੋਰ ਗੁਰਦੁਆਰਾ ਸਾਹਿਬ ਦੇ ਵਿੱਚ ਇੰਟਰਵਿਊ ਕਰ ਦਿੰਦੇ ਨਾ, ਸ਼ਾਇਦ ਸਾਨੂੰ ਪਾਰਟੀ ਸਿੰਘ ਕਹਿੰਦਾ ਚੱਲ ਵੀ ਬਾਹਰ ਕਹਿੰਦਾ, ਕਿਉਂਕਿ ਉਹ ਕਹਿੰਦਾ ਇਸ ਕਰਕੇ ਕਿਉਂਕਿ ਉਸ ਮੋਨੋਪੋਲੀ ਸਮਝਦੇ ਆਪਣੀ।
ਕਿਉਂ ਕਹਿੰਦਾ? ਮੈਂ ਦੱਸਦਾ
ਲੇਕਿਨ ਇਸ ਜਗ੍ਹਾ ਤੇ ਆ ਕੇ ਆਪਾਂ ਇੱਕ ਸਿੰਘ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਤੁਸੀਂ ਗੱਲ ਕਰ ਸਕਦੇ ਹੋ ਜੀ, ਇੱਕ ਪੋਜ਼ਿਟਿਵ ਦੀ ਗੱਲ ਹੈ।
ਵੇਖੋ, ਨਹੀਂ ਨਹੀਂ, ਮੈਂ ਦੱਸਦਾ, ਕਦੀ ਵੀ ਕਿਤੇ ਵੀ ਕੋਈ ਗੁਰਸਿੱਖ ਜਾਂਦਾ ਕਿਤੇ, ਜਿਹੜੇ ਨੈਗੇਟਿਵ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ।
ਹੂੰ
ਔਰ ਦੂਜੀ ਗੱਲ, ਐਜੀਪੀਸੀ ਦਾ ਰੋਕਣਾ ਬਣਦਾ ਵਾ ਉੱਥੇ ਜਿੱਥੇ ਕੋਈ ਨੈਗੇਟਿਵ ਕਰਦਾ, ਪਰ ਜਿਹੜੇ ਗੁਰੂ ਦੇ ਘਰ ਆ ਨਾ, ਗੁਰੂ ਦੇ ਬੱਚੇ ਆ ਜਿਹੜੇ ਅਸੀਂ, ਤੇ ਸਾਡਾ ਫਰਜ਼ ਆ ਭਾਈ ਇਹ ਸਾਡੇ ਰੱਬ ਦੇ ਘਰ ਆ, ਸਾਡੇ ਪਿਓ ਦੇ ਘਰ ਆ, ਐਜੀਪੀਸੀ ਵੀ ਸਾਡੀ ਆ ਔਰ ਅਸੀਂ ਸਾਰੇ ਇੱਕ ਆ।
ਜੀ ਹੂੰ ਹੂੰ ਬਿਲਕੁਲ।
ਅਸੀਂ ਆਪਣੇ ਪਿਓ ਦੇ ਘਰ ਇਜਾਜ਼ਤ ਲੈ ਕੇ ਨਹੀਂ ਕਿਸੇ ਕੋਲ ਆ ਸਕਦੇ, ਜਦੋਂ ਮਰਜ਼ੀ ਆਈਏ। ਪਰ ਕੁਝ ਲੋਕ ਜਾਣ ਬੁੱਝ ਕੇ ਗਲਤ ਮਤਲਬ ਮਾੜਾ ਕਹਿੰਦੇ, ਚੰਗੇ ਨੂੰ ਚੰਗਾ ਔਰ ਮਾੜੇ ਨੂੰ ਮਾੜਾ।
ਲੇਕਿਨ ਇਹ ਵੀਡੀਓਜ਼ ਬਣਾਉਂਦੇ।
ਵੀਡੀਓ 'ਚ ਮਾੜਾ ਨਹੀਂ ਕਹਿਣਾ ਚਾਹੀਦਾ ਕਦੀ ਕਿਸੇ ਨੂੰ, ਜਿਹੜੀ ਕੋਈ ਗਲਤੀ ਹੈ ਉਹਦੇ ਸਾਹਮਣੇ ਜਾ ਕੇ ਕਰੋ।
ਹਾਂ, ਲੇਕਿਨ ਲੱਗਦਾ ਨਹੀਂ ਕਿ ਇਹ ਵੀਡੀਓ ਵੇਖਣ ਤੋਂ ਬਾਅਦ ਬਹੁਤ ਸਾਰੇ ਲੋਕ ਜਿਹੜੇ ਨੇ, ਬਹੁਤ ਸਾਰੇ ਸ਼ਰਧਾਲੂ ਜਿਹੜੇ ਅ, ਕੀਰਤਪੁਰ ਸਾਹਿਬ ਆਉਣਗੇ, ਅਨੰਦਪੁਰ ਸਾਹਿਬ ਆਉਣਗੇ, ਕੀ ਲੱਗਦਾ ਨਹੀਂ ਫਿਰ ਬਾਅਦ 'ਚ ਇੱਧਰ ਜ਼ਿਆਦਾ ਰੁਝਾਨ ਹੋਏਗਾ? ਕਿਉਂਕਿ ਸ਼ਾ- ਲ- ਅ, ਕਈਆਂ ਨੂੰ ਨਹੀਂ ਸ਼ਾਇਦ ਪਤਾ ਹੋਏਗਾ ਕਿ ਇਹ ਵੀ ਕਿਲ੍ਹਾ ਸੀਗਾ ਜਿੱਥੇ ਅ, ਗੁਰੂ ਗੋਬਿੰਦ ਸਿੰਘ ਜੀ ਆਏ ਸਨ, ਇਹਦਾ ਇਤਿਹਾਸ ਜਿਹੜਾ ਜਾਣਨ ਦੀ ਕੋਸ਼ਿਸ਼ ਕਰਨਗੇ।
ਚੰਗੀ ਗੱਲ ਹੈ।
ਕੀ ਲੱਗਦਾ ਨਹੀਂ ਹੈ ਤੁਹਾਨੂੰ?
ਅੱਜ ਤੁਹਾਨੂੰ ਮੈਂ ਇਹ ਗੱਲ ਤੁਹਾਡੀ ਸਹੀ ਆ, ਪਰ ਇੱਕ ਵਾਰੀ ਨਾ ਨਿਸ਼ਾਨ ਸਾਹਿਬ ਵੱਲ ਮਾੜਾ ਜਿਹਾ ਕੈਮਰਾ ਘੁਮਾਇਓ।
ਹਾਂਜੀ।
ਇਹ ਨਿਸ਼ਾਨ ਸਾਹਿਬ ਦਾ ਮਤਲਬ ਪਤਾ ਕੀ ਆ? ਪਹਾੜੀਆਂ 'ਚ ਝੂਲ ਰਿਹਾ ਏ।
ਹਾਂ।
ਇਹ ਨਿਸ਼ਾਨ ਸਾਹਿਬ ਦਾ ਮਤਲਬ ਆ ਵੀ ਇੱਥੇ ਇੱਕ ਮਰਦ ਅਗੰਮੜਾ ਬੈਠਾ ਵਾ ਤੇ ਅਸੀਂ ਉਹਦੀ ਸ਼ਰਨ 'ਚ ਆਏ ਆ, ਤੇ ਜੇ ਕਿਸੇ ਨੂੰ ਦੂਰੋਂ ਦੀਦਾ ਤੇ ਉਹਦੀ ਸ਼ਰਨ 'ਚ ਆ ਜਾਂਦਾ, ਇਹਦਾ ਮਤਲਬ ਇਹ ਆ।
ਠੀਕ। ਹੂੰ ਹੂੰ
ਇਸ ਕਰਕੇ ਇਹ ਸੱਚੇ ਪਾਤਸ਼ਾਹ ਦੇ ਨਿਸ਼ਾਨ ਝੂਲਦੇ ਰਹਿਣੇ ਆ।
ਹੂੰ ਹੂੰ
ਸਾਡੇ ਵਰਗੇ ਬਹੁਤ ਆਉਣੇ, ਬਹੁਤ ਚੱਲ ਜਾਣੇ, ਪਰ ਜੇਕਰ ਗੁਰੂ ਸਾਹਿਬ ਦੀ ਕਿਰਪਾ ਨਾਲ ਕਿਸੇ ਚੰਗੀ ਜਗ੍ਹਾ ਤੇ ਆ ਕੇ ਨਾ, ਇਹ ਜਿਹੜੇ ਤੁਸੀਂ ਰਸਤਿਆਂ ਦੀ ਗੱਲ ਕੀਤੀ ਆ ਨਾ, ਇਹ ਰਸਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਜਿਹੜੇ ਘਰ ਦੇ ਇਹੋ ਜਿਹੇ ਸੋਹਣੇ ਬਣਾ ਦਿਆਂਗੇ, ਇਹ ਦੁਨੀਆ ਆਉਣ ਵਾਲੀ ਵੀ ਯਾਦ ਰੱਖੂਗੀ, ਸਤਿਗੁਰ ਕਿਰਪਾ ਕਰਨ ਕਿਤੇ, ਕਿਉਂਕਿ ਮਨ 'ਚ ਇੱਛਾ ਔਰ ਭਾਵਨਾ ਹੋਣੀ ਚਾਹੀਦੀ ਆ।
ਹੂੰ ਹੂੰ
ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ ਸੜਕ ਬਣਾ ਰਹੇ ਆ ਤਖਤ ਸਾਹਿਬ ਨੂੰ ਆਉਣ ਵਾਲੀ, ਕਿਸੇ ਸਰਕਾਰ ਨੇ ਨਹੀਂ ਬਣਾਈ।
ਹੂੰ ਹੂੰ ਹੂੰ
ਉਹ ਆਪਣੇ ਪਿਆਰਿਆਂ ਕੋ ਵੀ ਸਤਿਗੁਰ ਸੇਵਾ ਲੈ ਲੈਂਦੇ। ਐਸੇ ਗੁਰੂ ਸਾਹਿਬ ਨੇ ਨਾ ਸੈਂਟਰ ਨੇ ਨਾ ਪੰਜਾਬ ਨੇ, ਕਿਸੇ ਨੇ ਨਹੀਂ ਬਣਾਈ, ਐਜੀਪੀਸੀ ਕੋ ਨਹੀਂ ਬਣੀ।
ਨਾ ਪੰਜਾਬ। ਹੂੰ ਹੂੰ
ਔਰ ਬਾਬਾ ਜੀ ਨੇ ਸੇਵਾ ਸ਼ੁਰੂ ਕਰਤੀ, ਡੈਮੋ ਬਣਾ ਕੇ ਲਾਤੀ। ਇੰਨੀ ਸੋਹਣੀ ਸੜਕ, ਐਡੀ ਵੱਡੀ ਸੜਕ, ਪੰਜਾਬ ਦੇ ਵਿੱਚ ਜਿੰਨੀਆਂ ਸੜਕਾਂ ਟੋਟਲ ਫੇਲ ਹੋ ਜਾਂਦੀਆਂ, ਖਾਲਸੇ ਦੀ ਜਨਮ ਭੂਮੀ ਨੂੰ ਆਉਣ ਵਾਲਾ ਰਸਤਾ ਨਾ ਬਣਿਆ ਹੋਵੇ, ਬੜੀ ਮਾੜੀ ਗੱਲ ਹੈ ਸਿੱਖ ਕੌਮ ਲਈ।
ਹੂੰ
ਪਰ ਉਹ ਗੱਲ ਹੁਣ ਅਸੀਂ ਵਿਧਾਨ ਸਭਾ ਪਾਰਲੀਮੈਂਟ ਤੱਕ ਲੈ ਗਏ ਹਾਂ, ਸਤਿਗੁਰ ਨੇ ਕਿਰਪਾ ਕੀਤੀ ਤੇ ਉਹ ਵੀ ਹੱਲ ਹੋ ਜੂ, ਪਰ ਬਾਬਾ ਜੀ ਕਰ ਰਹੇ ਨੇ ਔਰ ਅਸੀਂ ਦਿਲੋਂ ਧੰਨਵਾਦੀ ਹਾਂ ਬਾਬਾ ਜੀ ਦੇ। ਔਰ ਮੈਂ ਜਦੋਂ ਵੀ ਹਫ਼ਤੇ ਬਾਅਦ, ਪੰਦਰਾਂ ਦਿਨ ਬਾਅਦ ਆਉਂਦਾ ਰਹਿਣਾ, ਮਿਲ ਕੇ ਜਾਂਦਾ।
ਹੂੰ
ਐਸੀਆਂ ਰੂਹਾਂ ਅੱਜ ਹੈਗੀਆਂ ਸਾਡੇ ਕੋਲ, ਧਰਤੀ ਤਾਂ ਹੀ ਟਿਕੀ ਆ ਵੀ ਉਹ ਰੱਬ ਦੇ ਪਿਆਰੇ ਹੈਗੇ। ਵਾਹਿਗੁਰੂ ਵਾਹਿਗੁਰੂ ਕਰਕੇ ਵੇਖੋ ਕੰਮ ਸ਼ੁਰੂ ਕਰਤਾ ਤੇ ਅੱਜ ਉਹ ਕੰਮ ਸਾਰੇ ਸਫਲ ਹੀ ਹੋ ਗਏ।
ਬਿਲਕੁਲ, ਧ- ਧੰਨਵਾਦ ਸੋਨੂ ਜੀ। ਲੇਕਿਨ ਅ, ਇਹ ਦੂਸਰੀ ਅ, ਜਗ੍ਹਾ ਜਿਹੜੀ ਸੀਗੀ ਅਸੀਂ ਦੇਖਣ ਵਾਸਤੇ ਪਹੁੰਚੇ ਸਾਂ, ਜਿਸ ਨੂੰ ਲੈ ਕੇ ਨੇਚਰ ਨੂੰ ਲੈ ਕੇ ਬਹੁਤ ਅਲੱਗ ਐਕਸਪੀਰੀਅੰਸ ਜਿਹੜਾ ਸੀਗਾ ਉਹ ਵੇਖਣ ਨੂੰ ਮਿਲਿਆ। ਔਰ ਅ, ਗੁਰੂ ਸਾਹਿਬਾਨ ਵੱਲੋਂ ਜਿਹੜੇ ਅ, ਪੰਜ ਕਿਲ੍ਹਿਆਂ ਦੇ ਵਿੱਚੋਂ ਇੱਕ ਕਿਲ੍ਹਾ ਜਿਹੜਾ ਸੀਗਾ, ਇਹ ਇਹ ਕਿਲ੍ਹਾ ਜਿਹੜਾ ਸੀਗਾ ਜਿੱਥੇ ਉਹਨਾਂ ਵੱਲੋਂ ਪਹੁੰਚ ਕੇ ਆਪਣੀ ਸੇਵਾ ਜਿਹੜੀ ਸੀਗੀ ਉਹ ਨਿਭਾਈ ਜਾਂਦੀ ਸੀ। ਲੇਕਿਨ ਜੇਕਰ ਇਸ ਜਗ੍ਹਾ ਦੀ ਮਾਹੌਲ ਦੀ ਗੱਲ ਕਰੀਏ ਤੇ ਮਾਹੌਲ ਬਹੁਤ ਵਧੀਆ ਨਜ਼ਰ ਆਇਆ ਔਰ ਸ਼ਾਇਦ ਕਈਆਂ ਨੂੰ ਇਸ ਕਿਲੇ ਦਾ ਨਹੀਂ ਪਤਾ ਹੋਊਗਾ, ਲੇਕਿਨ ਕਿਤੇ ਨਾ ਕਿਤੇ ਸਾਡੀ ਜਦੋਂ ਵੀਡੀਓ ਦੇਖਣਗੇ, ਉਹ ਜ਼ਰੂਰ ਇਸ ਕਿਲੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰਨਾ ਚਾਹੀਦਾ। ਜਦੋਂ ਵੀ ਅ, ਅਨੰਦਪੁਰ ਸਾਹਿਬ ਮੱਥਾ ਟੇਕਣ ਵਾਸਤੇ ਪਹੁੰਚੋ ਸ਼ਰਧਾਲੂ, ਤੇ ਇਸ ਜਗ੍ਹਾ ਤੇ ਵੀ ਜ਼ਰੂਰ ਆਓ ਤਾਂ ਜੋ ਕਿ ਗੁਰੂ ਦਾ ਆਸ਼ੀਰਵਾਦ ਜ਼ਰੂਰ ਤੁਸੀਂ ਪ੍ਰਾਪਤ ਕਰ ਸਕੋ। ਲੇਕਿਨ ਲਗਾਤਾਰ ਹੀ ਇਹ ਸਫ਼ਰ ਜਿਹੜਾ ਅਸੀਂ ਨਾਲ ਹੀ ਜਾਰੀ ਵੀ ਰੱਖਾਂਗੇ ਤੇ ਨਾਲ ਹੀ ਲੋਕਾਂ ਤੱਕ ਵੀ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਤੇ ਇਤਿਹਾਸਿਕ ਜਿਹੜੀਆਂ ਗੱਲਾਂ ਨੇ ਉਹ ਵੀ ਜ਼ਰੂਰ ਸਾਂਝੀਆਂ ਕਰਾਂਗੇ, ਤਾਂ ਜੋ ਕਿ ਲੋਕ ਅਤੇ ਖਾਸ ਤੌਰ ਤੇ ਸਿੱਖ ਕੌਮ ਜਿਹੜੀ ਆਪਣੇ ਇਤਿਹਾਸ ਔਰ ਵਿਲੱਖਣਤਾ ਜਿਹੜੀ ਹੈ, ਇਤਿਹਾਸ ਜਿਹੜਾ ਹੈ, ਉਸ ਨਾਲ ਜੁੜ ਸਕੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, ਅਨੰਦਪੁਰ ਸਾਹਿਬ।